ਟ੍ਰੈਫਿਕ ਵਿਵਸਥਾ ਦਾ ਹੋਇਆ ਬੁਰਾ ਹਾਲ ਡੱਡਵਾ ਚੌਕ ਵਿੱਚ ਨਹੀਂ ਹੁੰਦਾ ਕੋਈ ਮੁਲਾਜ਼ਮ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਟ੍ਰੈਫਿਕ ਵਿਵਸਥਾ ਬੁਰੀ ਤਰ੍ਹਾਂ ਚਰਮੜਾ ਗਈ ਹੈ ਤੁਹਾਨੂੰ ਦੱਸ ਦਈਏ ਕਿ ਡੱਡਵਾ ਰੋਡ ਤੇ ਇੱਕ ਨਾਮੀ ਸਕੂਲ ਹੈ ਜਦੋਂ ਵੀ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਧਾਰੀਵਾਲ ਡੱਡਵਾ ਚੌਕ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਮੌਜੂਦ ਨਹੀਂ ਹੁੰਦਾ ਜਿਸ ਕਾਰਨ ਧਾਰੀਵਾਲ ਡੱਡਵਾਂ ਚੌਕ ਵਿੱਚ ਜਾਮ ਲੱਗ ਜਾਂਦਾ ਹੈ ਸਕੂਲ ਦੀ ਛੁੱਟੀ ਟਾਈਮ ਬੱਸਾਂ ਦੇ ਆਉਣ ਜਾਣ ਨਾਲ ਲੰਬੇ ਜਾਮ ਲੱਗ ਜਾਂਦੇ ਹਨ ਲੋਕਾਂ ਨੂੰ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਛੁੱਟੀ ਦੇ ਟਾਈਮ ਸਕੂਲ ਗਏ ਹੋਏ ਛੋਟੇ ਛੋਟੇ ਬੱਚੇ ਗਰਮੀ ਦੇ ਵਿੱਚ ਬੱਸਾਂ ਦੇ ਵਿੱਚ ਪਰੇਸ਼ਾਨ ਹੁੰਦੇ ਨਜ਼ਰ ਆਉਂਦੇ ਹਨ ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਨੂੰ ਅਤੇ ਧਾਰੀਵਾਲ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਜਦ ਵੀ ਸਕੂਲਾਂ ਨੂੰ ਛੁੱਟੀ ਹੁੰਦੀ ਹੈ ਤਾਂ ਧਾਰੀਵਾਲ ਡਡਵਾਂ ਚੌਕ ਦੇ ਵਿੱਚ ਪੁਲਿਸ ਮੁਲਾਜ਼ਮ ਜ਼ਰੂਰ ਹੋਣ ਤਾਂ ਜੋ ਟ੍ਰੈਫਿਕ ਨੂੰ ਕੰਟਰੋਲ ਕਰ ਸਕਣ

ਮੇਰਾ ਨਾਮ ਮਲਕੀਤ ਵਰਮਾ ਜੀ ਮੈਂ ਧਾਰੀਵਾਲ ਦਾ ਧਾਰੀਵਾਲ ਦਾ ਵਸਨੀਕ ਆ ਟ੍ਰੈਫਿਕ ਦਾ ਇੰਨਾ ਮਾੜਾ ਹਾਲ ਹੈ ਕਿ ਇਹ ਕਿਤੇ ਰੋਜ਼ ਦੀ ਗੱਲ ਨਹੀਂ ਆ 2-3 ਸਾਲਾਂ ਤੋਂ ਵੇਖਦੇ ਆਂਦੇ ਆ ਟ੍ਰੈਫਿਕ ਤੇ ਦਿਨੋਂ ਦਿਨ ਬਹੁਤ ਮਾੜਾ ਹਾਲ ਆ ਨੀ ਕਿਨੇ ਕੇ ਬੱਚੇ ਜਿਹੜਾ ਸਕੂਲ ਟਾਈਮ ਤੇ ਆਂਦੇ ਨੇ ਬੱਸਾਂ ਵਿੱਚ ਤੇ ਉਹ ਚਾਰੇ ਉਹ ਪਿਆਸੇ ਤੇ ਉਹ ਇਦਾਂ ਹੀ ਪਰੇਸ਼ਾਨ ਹੋ ਗਏ ਬੱਸਾਂ ਵਿੱਚ ਦਰਮੀਨਾ ਬੁਰਾ ਹਾਲ ਤੇ ਇੰਨਾ ਮਾੜਾ ਹਾਲ ਆ ਟ੍ਰੈਫਿਕ ਦਾ ਕਿ ਇੱਥੇ ਵੇਖੀਦਾ ਕਿ ਪੰਜ ਪੰਜ ਮਿੰਟ ਬਾਅਦ ਲੜਾਈਆਂ ਹੋ ਜਾਂਦੀਆਂ ਕੋਈ ਟੈਂਪੂ ਵਾਲਾ ਕੋਈ ਬੱਸ ਵਾਲਾ ਆਪਸ ਵਿੱਚ ਲੜਦਾ ਦੇਵਾ ਅਬ ਪੂਰੀ ਬੱਸਾਂ ਖੋਤੀਆਂ ਜਾਂਦਾ ਲਗਾਏ ਪੂਰੀਆਂ ਬੱਸਾਂ ਖੋਤੀਆਂ ਭਾਜੀ ਇਹ ਫੇਰ ਸਕੂਲ ਦੇ ਟਾਈਮ ਤੇ ਮੇਰੀ ਪ੍ਰਸ਼ਾਸਨ ਅਗੇ ਬੇਨਤੀ ਆ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਹੋਣੇ ਚਾਹੀਦੇ ਚੌਂਕ ਵਿੱਚ ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ ਤੇ ਜਦੋਂ ਵੀ ਇੱਥੇ ਕੋਈ ਸਕੂਲ ਟਾਈਮ ਤੇ ਛੁੱਟੀ ਹੁੰਦੀ ਆ ਤੇ ਕੋਈ ਮੁਲਾਜ਼ਮ ਨਹੀਂ ਹੁੰਦਾ ਕਿਉਂਕਿ ਕੋਈ ਮੁਲਾਜ਼ਮ ਨਾ ਹੋਣ ਕਰਕੇ ਤੇ ਆਪਸ ਵਿੱਚ ਲੜਾਈਆਂ ਹੁੰਦੀਆਂ ਤੇ ਲੋਕੇ ਜਿਹੜੇ ਕੋਲੋਂ ਕਿਹਦਾ ਛੱਡੋ ਕੇ ਹੈ ਕਿ ਇਸੇ ਤਰ੍ਹਾਂ ਹੀ ਪਰੇਸ਼ਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਜ਼ਰੂਰ ਹੋਣੇ ਚਾਹੀਦੇ ਕਿਸੇ ਕਾਜੀ ਮੈਂ ਆ ਬੁਲ ਮਕੂੜ ਬੰਦ ਕਰਵਾ ਦੂੰਗਾ ਬਾਬਾ ਖੁਸ਼ ਹੋਰੀ ਇਹ ਸਕੇ ਦੋੜ ਕਰਵਾ ਚਾਹ ਚ ਹਾਲ ਆਸ ਟਾਈਮ ਜਿਹੜੀ ਬਸਾਵ ਦੇ ਸਕੂਲ ਤੋਂ ਆ ਰਹੀਆਂ ਨੇ ਇੱਧਰ ਹੀ ਆ ਰਹੀਆਂ ਨੇ ਇੱਧਰ ਹੀ ਆ ਰਹੀਆਂ ਨੇ ਪਰ ਸਰਕਾਰ ਕਹਿੰਦੀ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਜਦੋਂ ਸਕੂਲ ਟਾਈਮ छुट्टी होती तो है तो कोई ना कोई पुलिस कलचा भी हो लेकिन कि बच्चे देखे गजल खड़ो हो रही है ट्रैफिक का कोई भी सरकार हो रहा है मेरी बेनती है हथ जोर के पुलिस तो कृपा करके उसने हल करेगा जो बच्चे स्कूल आ रहे हैं ट्रैफिक चौंक है बच्चा आ रही जी स्कूल आ रहे हैं उधर ही आ रही उ ਕੁਰਕਾਰ ਕਰੀ ਕੋਈ ਹੱਥ ਜੋ ਦੇਖਦੀ ਚੁੱਕੀ ਆ ਕਿ ਸਪੋਰਟ ਟਾਈਮ ਤੇ ਕੋਈ ਨਾ ਕੋਈ ਕੋਸ਼ਿਸ਼ ਕਰਮਚਾਰੀ ਹੋਵੇ ਤਾਂ ਉਹ ਟ੍ਰੈਫਿਕ ਨੂੰ ਹੱਲ ਕਿਤਾ ਦੱਸਦੇ ਉਹ ਜਰਾ ਹਾਂ ਚੌਂਕ ਦੇ ਇੱਕ ਪਿੰਡ ਤੋਂ ਪਰਲੇ ਕੋ ਕੋ